ਜਲੰਧਰ 'ਚ ਘਿਨੌਣੀ ਘਟਨਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ। ਇਸ ਘਟਨਾ ਬਾਰੇ ਸੁਣ ਕੇ ਹਰ ਕੋਈ ਸੁੰਨ ਰਹਿ ਗਿਆ। ਦਿਲ ਦਹਿਲਾਉਣ ਵਾਲੀ ਖਬਰ ਹੈ। ਜੀ ਹਾਂ, ਇੱਥੇ ਤਿੰਨ ਨੌਜਵਾਨਾਂ ਨੇ ਦੱਸਿਆ ਜਾ ਰਿਹਾ ਹੈ ਕਿ ਇੱਕ ਔਰਤ ਨੂੰ ਨੰਗਾ ਕਰਕੇ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ। ਨੌਜਵਾਨਾਂ ਨੇ ਉਸਦੇ ਗੁਪਤ ਅੰਗਾਂ ਸਮੇਤ ਹੋਰ ਥਾਵਾਂ ਤੇ ਲੱਤਾਂ ਤੇ ਮੁੱਕੇ ਮਾਰੇ ਨੇ। ਇਸ ਦੀ ਵੀਡੀਓ ਵਾਇਰਲ ਹੋਣ ਮਗਰੋਂ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਵੀਡੀਓ ਵਿੱਚ ਉਹਨਾਂ ਨੇ ਔਰਤ ਨੂੰ ਵਾਲਾਂ ਤੋਂ ਫੜਿਆ ਹੋਇਆ। ਮੁਲਜ਼ਮਾਂ ਨੇ ਔਰਤ ਦੇ ਗੁਪਤ ਅੰਗਾਂ ਤੇ ਲੱਤ ਮਾਰਨ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਇੰਨਾ ਹੀ ਨਹੀਂ, ਦੋਸ਼ੀ ਮਹਿਲਾ ਦਾ ਗਲਾ ਘੁੱਟਣ ਦੀ ਵੀ ਕੋਸ਼ਿਸ਼ ਕਰਦੇ ਦਿਖਾਈ ਦਿੱਤੇ। ਹਾਸਲ ਜਾਣਕਾਰੀ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਮੰਗਲਵਾਰ ਰਾਤ ਨੂੰ ਦੋਵੇਂ ਵੀਡੀਓਜ਼ ਤੇਜ਼ੀ ਨਾਲ ਵਾਇਰਲ ਹੋਣ ਲੱਗੇ। ਦੋ ਵੀਡੀਓਜ਼ ਬਣਾਈਆਂ ਗਈਆਂ ਨੇ ਤੇ ਫਿਰ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀਆਂ ਗਈਆਂ। ਇਹਨਾਂ ਵੀਡੀਓ 'ਚ ਕਿਸੇ ਜੱਗੇ ਨਾਮ ਦੇ ਸ਼ਖਸ ਦਾ ਨਾਮ ਵੀ ਲਿਆ ਜਾ ਰਿਹਾ ਹੈ। ਦੋਵੇਂ ਵੀਡੀਓਜ਼ ਤੇਜ਼ੀ ਨਾਲ ਵਾਇਰਲ ਹੋਣ ਲੱਗੇ। ਇਸੇ ਦੌਰਾਨ ਇਹ ਵੀਡੀਓ ਜਲੰਧਰ ਸਿਟੀ ਪੁਲਿਸ ਕੋਲ ਵੀ ਪਹੁੰਚ ਗਈ। ਇਸ ਤੋਂ ਬਾਅਦ ਥਾਣਾ ਰਾਮਾ ਮੰਡੀ ਦੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ। ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਕਿ ਦੋਵੇਂ ਵੀਡੀਓ ਥਾਣਾ ਕਰਤਾਰਪੁਰ ਦੇ ਇਲਾਕੇ ਦੇ ਵਿੱਚ ਬਣਾਈਆਂ ਗਈਆਂ ਨੇ। ਇਤਰਾਜ਼ਯੋਗ ਵੀਡੀਓ ਬਾਰੇ ਕਰਤਾਰਪੁਰ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਤੇ ਜਾਂਚ ਜਾਰੀ ਹੈ।
ਹਾਂਜੀ ਸਰ, ਕੀ ਮਾਮਲਾ ਜੀ?
ਇਹਨਾਂ ਨੇ ਕੰਪਲੇਂਟ ਦਿੱਤੀ ਵੀ ਮੈਨੂੰ ਥ੍ਰੈਟ ਕਰਦਾ ਇਹ, ਧਮਕੀਆਂ ਦਿੰਦਾ।
ਅੱਛਾ ਜੀ।
ਹਾਂ, ਉਹਦੇ ਸੰਬੰਧ 'ਚ ਕੱਲ੍ਹ ਗੱਲ ਵੀ ਕੀਤੀ ਉਹਨੇ, ਉਹਨੂੰ ਅੱਜ ਚਾਰ ਵਜੇ ਟਾਈਮ ਦਿੱਤਾ ਸੀ।
ਜੀ।
ਇਹਨੇ ਸਹਿਮਤੀ ਨਾਲ ਹੀ ਚਾਰ ਵਜੇ ਦਾ ਟਾਈਮ ਦਿੱਤਾ ਸੀ ਤੇ ਹੁਣ ਆਏ ਨੇ ਵੀ ਉਹ ਆਇਆ ਨਹੀਂ।
ਹੂੰ।
ਜੋ ਇਹਨਾਂ ਦੀ ਕਾਰਵਾਈ ਹੈਗੀ ਉਹ ਕਰ ਕਰਕੇ ਇਹਨਾਂ ਸਾਹਮ ਇਹਨਾਂ ਦੇ ਐ- ਇਹਨਾਂ ਦੇ ਜੋ ਐਗਰੀਮੈਂਟ ਸੀ, ਉਹਨਾਂ ਦੇ ਮੁਤਾਬਕ ਕਾਰਵਾਈ ਕੀਤੀ ਆਪਾਂ। ਇਹਨੇ ਅੱਜ ਦਾ ਟਾਈਮ ਲਿਆ ਸੀ, ਚਾਰ ਵਜੇ ਤੱਕ ਨਹੀਂ ਆਊਗਾ, ਇਹਨੂੰ ਪਹਿਲਾਂ ਦੱਸ ਨਾ ਹੀ ਉਹ ਕਾਰਵਾਈ ਕਰ ਦਾਂਗੇ।
ਅੱਛਾ ਜੀ।
ਇੰਨੀ ਨੌਬਤ ਨਹੀਂ ਆਉਣ ਦਿੰਦੇ, ਜੋ ਅਸੀਂ ਬੰਦੀ ਦਾ ਕਸੂਰ ਆ ਉਹਨੂੰ ਅੰਦਰ ਦਾਂਗੇ ਜਾਂ ਬੁਲਾ ਕੇ ਛੱਡਾਂਗੇ।
ਇਹਨਾਂ ਨੇ ਵੀਡੀਓ ਪ੍ਰੂਫ ਦਿੱਤੇ ਸਰ ਤੁਹਾਨੂੰ?
ਸਰ, ਕੋਈ ਪ੍ਰੂਫ ਇਹਨਾਂ ਦੇ ਅ, ਇਹਨਾਂ ਦੇ ਕੋਲ ਕਾਫੀ ਪ੍ਰੂਫ ਨੇ, ਪ੍ਰੂਫ ਦਿਖਾਏ ਗਏ। ਇੱਕ ਲੇਡੀਜ਼ ਨਾਲ ਵੀ ਬੜੀ ਬਦਸਲੂਕੀ ਉਹਨਾਂ ਵੱਲੋਂ ਕੀਤੀ ਗਈ।
ਉਹ ਜਿਹੜੀ ਸਾਡੇ ਥਾਣੇ ਨਾਲ ਇੱਕ ਰਸਤੇ ਸਾਡੀ ਸਾਡੀ ਸਾਡੇ ਜਲੰਧਰ ਨਹੀਂ ਪੈਂਦਾ। ਇਹਨਾਂ ਮੈਂ ਕੱਲ੍ਹ ਵੀ ਗਾਈਡ ਕੀਤਾ ਵੀ ਉਸ ਸੰਬੰਧ 'ਚ ਤੁਹਾਨੂੰ ਕਰਤਾਰਪੁਰ ਕੰਪਲੇਂਟ ਦੇਣੀ ਪੈਣੀ ਆ।
ਕਿੰਨਾ ਸਮਾਂ ਹੋਰ ਲੱਗੇਗਾ ਆਪਣੀ ਕਾਰਵਾਈ ਨੂੰ?
ਕਾਰਵਾਈ ਕਰ ਦੇਣੀ ਇਹ ਅੱਜ ਚਾਰ ਵਜੇ ਹੁਣੇ ਕਰ ਦੇਣੀ ਆਪਾਂ ਕਾਰਵਾਈ।
ਸਰ, ਬੰਦੇ ਤਾਂ ਪਹੁੰਚਣ ਨਹੀਂ ਦੇ,
ਅੱਛਾ ਜੀ।
ਸ਼੍ਰੀਮਾਨ ਜੀ, ਸ਼੍ਰੀਮਾਨ ਜੀ।
ਤੁਸੀਂ ਕਿੱਦਾਂ ਲੈ ਕੇ ਆਉਂਗੇ?
ਹੈਂ
ਬੰਦੇ ਤਾਂ ਪਹੁੰਚਣ ਨਹੀਂ ਦੇ ਇੱਥੇ ਤੁਹਾਡੇ ਫੋਨ ਕਰਨ ਤੇ, ਕਿੱਦਾਂ ਲੈ ਕੇ ਆਉਂਗੇ ਜੀ?
ਕੋਈ ਨਹੀਂ, ਲੈ ਆਵਾਂਗੇ ਜੋ ਕਾਨੂੰਨ ਦਾ ਜਿਹੜਾ ਦਾਇਰਾ ਉਹਦੇ ਮੁਤਾਬਕ ਲੈ ਕੇ ਆਵਾਂਗੇ ਜੀ।
Subscribe to One India channel and never miss an update.